ਡੀਏਵੀ ਪਬਲਿਕ ਸਕੂਲ ਚ ਪੜ੍ਹ ਰਿਹਾ ਮੈਂ। ਮੇਰਾ ਨਾਮ ਗੈਵਿਸ਼, ਟੈਂਥ ਕਲਾਸ 'ਚ ਮੈਂ ਪੜ੍ਹਦਾ। ਮੈਂ ਕੜੇ ਦੀ ਗੱਲ ਸੀ ਇੱਕ, ਮੈਂ- ਸਰ ਤੋਂ ਮੈਂ ਕੜਾ ਮੰਗਿਆ। ਸਰ ਨੇ ਮੈਨੂੰ, ਮੈਂ ਮੰਗ ਕੇ ਸਰ ਤੋਂ ਕੜਾ ਲਿਆ, ਸਰ ਨੇ ਮੈਨੂੰ ਕੜਾ ਵੀ ਦੇਤਾ। ਜਿਹਦਾ ਕੜਾ ਸੀ ਨਾ, ਉਹ ਆਇਆ। ਮੈਨੂੰ ਨਹੀਂ ਪਤਾ ਵੀ ਸਰ ਨੇ ਕੜੇ ਲਵਾਏ ਹੋਏ ਆ। ਉਹ ਆਇਆ ਵੀ ਉਹ ਕਹਿੰਦਾ ਵੀ ਸਰ, ਮੇਰਾ ਕੜਾ ਸੀ, ਤੇ ਸਰ ਨੇ ਕਿਹਾ ਵੀ ਗੈਵਿਸ਼ ਕੋਲ ਆ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਗੈਵਿਸ਼ ਕੋਲ ਆ, ਗੈਵਿਸ਼ ਨੂੰ ਮੈਂ ਆਪਣੇ ਆਪ ਲੈ ਲਾਂ। ਉਹਦਾ ਮੈਨੂੰ ਮੈਸੇਜ ਆਇਆ, ਉਹਨੂੰ ਮੈਂ ਕਿਹਾ ਹਾਂ, ਮੇਰੇ ਕੋਲ ਆ। ਉਹ ਕਹਿੰਦਾ ਜਦੋਂ ਮਰਜ਼ੀ ਮੈਨੂੰ ਕੜਾ ਦੇ ਦੀ। ਤੇ ਜ- ਮੈਂ ਕੱਲ੍ਹ- ਪਰਸੋਂ ਸਕੂਲ ਨਹੀਂ ਆਇਆ, ਕੱਲ ਮੈਂ ਸਕੂਲ ਆਇਆ ਤੇ ਹੱਲੇ ਰਿਸੈਸ 'ਤੇ ਮੁੰਡਾ ਮੈਨੂੰ ਮਿਲਿਆ ਵੀ। ਮੈਂ ਕਿਹਾ ਤੇਰਾ ਕੜਾ ਬੈਗ 'ਚ ਆ, ਤੈਨੂੰ ਦੇਵਾਂ? ਕਹਿੰਦਾ ਨਹੀਂ ਨਹੀਂ, ਮੈਨੂੰ ਨਾ ਛੁੱਟੀ ਟਾਈਮ ਫੜਾ ਦੀ। ਮੈਂ ਕਿਹਾ ਠੀਕ ਆ। ਤੇ ਹੱਲੇ ਸਿਕਸਥ ਲੈਕਚਰ ਹੀ ਮੈਨੂੰ ਡੀਪੀ ਸਰ ਨੇ ਬੁਲਾ ਲਿਆ, ਕਹਿੰਦੇ ਕੜਾ ਕਿੱਥੇ ਆ? ਮੈਂ ਕੜਾ ਲੈਣ ਗਿਆ ਹੀ ਆ, ਉਹ ਵੀ ਮੇਰੀ ਕਲਾਸ 'ਚ ਆ ਗਏ। ਮੇਰੇ ਲਗਾਤਾਰ ਸੱਤ ਅੱਠ ਚਪੇੜਾਂ ਮਾਰੀਆਂ। ਮੈਂ ਸਰ ਨੂੰ ਕਿਹਾ ਸਰ, ਰਿਕੁਐਸਟ ਵਾਲੀ ਗੱਲ ਛੱਡ ਦਿਓ। ਸਰ ਨਹੀਂ ਰੁਕੇ, ਸਰ ਨੇ ਫਿਰ ਦੁਬਾਰਾ ਮਾਰਿਆ। ਮੇਰਾ ਸਿਰ ਵੱਜਾ ਕੰਧ 'ਚ, ਇੱਥੋਂ ਇੰਨਾ ਸਿਰ ਦਰਦ ਹੋ ਰਿਹਾ ਤੇ ਨਾਲ ਕੰਨ ਤੇ, ਤਾਂ ਵੀ ਨਹੀਂ ਸਰ ਰੁਕੇ। ਬਾਅਦ ਵਿੱਚ ਮੈਂ ਪਲੱਸ ਵਨ 'ਚ ਗਿਆ ਤੇ ਸਰ ਨੇ ਉੱਥੇ ਮੈਨੂੰ ਕੁੱਟਿਆ ਦੁਬਾਰਾ, ਫਿਰ ਕੋਰੀਡੋਰ ਦੇ ਵਿੱਚ ਕੁੱਟਿਆ। ਮੈਂ ਸਰ ਨੂੰ ਕਿਹਾ ਸਰ, ਛੱਡ ਦਿਓ, ਸਰ ਨੇ ਤਾਂ ਵੀ ਨਹੀਂ ਛੱਡਿਆ। ਸਾਰੇ ਟੀਚਰ ਕੋਲ ਖੜੇ ਆ, ਸਿਰਫ ਇੱਕ ਅਨੁਪਮਾ ਮੈਮ ਨੇ ਮੈਨੂੰ ਆ ਕੇ ਛੁਡਾਇਆ।
ਹਾਂ, ਉਹ ਸਰ ਦਾ ਨਾਮ ਕੀ ਹੈ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਪੀਟ ਕੀਤੀ ਹੈ?
ਕੋਮਲਪ੍ਰੀਤ ਸਿੰਘ।
ਕੀ ਲੱਗੇ ਹੈ?
ਡੀਪੀ।
ਤਾਂ ਹੁਣ ਕੀ ਅਹ, ਮੰਗ ਕਰਦੇ ਹੋ?
ਮੈਂ ਇਹੀ, ਦੇਖੋ ਜੋ ਕਾਰਵਾਈ ਬਣੇਗੀ ਉਹ।
ਡੀਏਵੀ ਤੇ ਟੈਂਥ ਕਲਾਸ ਚ ਕੱਲ ਕੋਈ ਕੜੇ ਦੀ ਗੱਲ ਸੀ, ਮਿਊਜ਼ਿਕ ਟੀਚਰ ਕੋਲੋਂ ਕੜਾ ਲਿਆ। ਡੀਪੀ ਸਰ ਦਾ ਕੋਈ ਰੋਲ ਨਹੀਂ ਸੀ ਵਿੱਚ। ਬੇਟੇ ਨੂੰ ਆ ਕੇ ਪੁੱਛ ਰਿਹਾ ਵੀ ਕੜਾ ਤੇਰੇ ਕੋਲੋਂ? ਕਹਿੰਦਾ ਹਾਂ ਸਰ, ਮੇਰੇ ਕੋਲ ਕੜਾ। ਕਿੱਦਾਂ, ਕਿੱਥੇ ਹੈ ਕੜਾ? ਕਹਿੰਦਾ ਸਰ, ਮੇਰੇ ਬੈਗ 'ਚ ਹੈ। ਕੜਾ ਕਿਸੇ ਹੋਰ ਦਾ ਸੀ ਸਰ, ਇਹ ਕੜਾ ਦੇ ਰਿਹਾ ਹੈ। ਸਰ ਨੇ, ਡੀਪੀ ਸਰ ਨੇ ਕੋਈ ਗੱਲ ਨਹੀਂ ਸੁਣੀ। ਪੰਜ ਛੇ ਚਪੇੜਾਂ ਨੂੰ ਮਾਰਿਆ। ਉਸ ਤੋਂ ਬਾਅਦ ਪਲੱਸ ਵਨ ਦੇ ਕਲਾਸ ਦੇ ਵਿੱਚ ਜਾ ਕੇ ਉੱਥੇ ਕੁੱਟਿਆ, ਫਿਰ ਕੋਰੀਡੋਰ ਦੇ ਵਿੱਚ ਆ ਕੇ ਕੁੱਟਿਆ। ਉਹਦੇ ਸਿਰ ਲੱਗਿਆ ਦੀਵਾਰ ਦੇ ਵਿੱਚ, ਕੰਨ ਦੇ ਵਿੱਚ ਉਹਦੇ ਪ੍ਰੋਬਲਮ ਆ ਗਈ ਹੈ। ਇਸ ਟਾਈਮ ਉਹ ਬੱਚਾ ਇੰਨਾ ਕੋਈ ਡਿਪਰੈਸ਼ਨ ਤੇ ਸੀ। ਅੱਜ ਉਹਦਾ ਟੈਸਟ ਸੀਗਾ, ਸਕੂਲ 'ਚ ਪੇਪਰ ਸੀ, ਉਹ ਦੇਣ ਨਹੀਂ ਆ ਰਿਹਾ ਸੀਗਾ। ਬੱਚਾ ਡਰਦਾ ਨਹੀਂ ਆ ਰਿਹਾ ਸੀਗਾ, ਇਹਨੂੰ ਡੀਪੀ ਸਰ ਫਿਰ ਕੁੱਟਣਗੇ। ਬੱਚਾ ਇਸ ਚੀਜ਼ ਤੋਂ ਡਿਪਰੈਸ਼ਨ 'ਚ ਆਇਆ ਹੈ। ਇਹਨਾਂ ਨੇ ਇੰਨਾ ਕੋਈ ਕੁੱਟਿਆ ਜਿਵੇਂ ਕੋਈ ਏਡਾ ਤਗੜਾ ਕ੍ਰਿਮੀਨਲ ਹੁੰਦਾ, ਉਹਨੇ ਕੋਈ ਕ੍ਰਿਮੀਨਲ ਕ੍ਰਾਈਮ ਕਰਤਾ ਹੋਏਗਾ। ਤੇ ਗੱਲ ਉਹਨੇ ਸੁਣੀ ਨਹੀਂ ਕੋਈ। ਡੀਪੀ ਸਰ ਨੇ ਗੱਲ ਵੀ ਉਹ ਕਹਿ ਰਿਹਾ ਸਰ ਸਰ ਕਹਿ ਰਿਹਾ, ਅੱਗੋਂ ਕੁੱਟੀ ਜਾ ਰਿਹਾ, ਕੁੱਟੀ ਜਾ ਰਿਹਾ, ਕੋਈ ਗੱਲ ਨਹੀਂ ਉਹਦੀ ਸੁਣ ਰਿਹਾ। ਮੰਗ ਹੈ ਜੀ, ਜੋ ਬਣਦੀ ਕਾਰਵਾਈ ਹੈ ਜੀ ਕੀਤੀ ਜਾਵੇ। ਸਾਨੂੰ ਕੱਲ੍ਹ ਦੀ ਰਿਕਾਰਡਿੰਗ ਦਿੱਤੀ ਜਾਵੇ। ਹਰੇਕ ਸਕੂਲ ਕਲਾਸਰੂਮ ਦੇ ਬਾਹਰ ਕੈਮਰਾ ਲਗਾ, ਕਲਾਸ 'ਤੇ ਲੱਗਾ ਹੈ। ਸਾਨੂੰ ਉਹਦੀ ਰਿਕਾਰਡਿੰਗ ਦਿੱਤੀ ਜਾਵੇ। ਸਾਡਾ ਬੱਚਾ ਗਲਤ ਹੈ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਜੋ ਇਹਦੀ ਕਾਰਵਾਈ ਬਣਦੀ ਹੈ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਇੱਕ ਮਾਸਟਰ ਹੈ ਕੋਮਲਪ੍ਰੀਤ ਔਰ ਇੱਕ ਬੱਚਾ ਟੈਂਥ ਕਲਾਸ ਵਿੱਚ ਪੜ੍ਹਦਾ। ਉਹ ਕੋਈ ਕੜਾ ਪਿਆ ਸੀਗਾ ਲਾਇਬ੍ਰੇਰੀ ਦੇ ਵਿੱਚ ਤੇ ਉਹ ਕਿਤੇ ਕੜਾ ਬੱਚੇ ਨੂੰ ਪਸੰਦ ਆਇਆ ਹੋਣਾ ਜਾਂ ਦੇਖਣ ਵਾਸਤੇ ਉਹਨੇ ਲਿਆ ਹੋਣਾ ਹੈ। ਤੇ ਉਹ ਬੱਚੇ ਨੇ ਕੋਲੋਂ ਜਦੋਂ ਉਹਨੂੰ ਪਤਾ ਲੱਗਾ ਵੀ ਇਹ ਕੜਾ ਲੈ ਕੇ ਆਇਆ, ਤੇ ਮੈਨੂੰ ਕੋਮਲਪ੍ਰੀਤ ਕਹਿੰਦਾ ਵੀ ਤੂੰ ਕੜਾ ਲੈ ਆਇਆ? ਉਹ ਕਹਿੰਦਾ ਹਾਂਜੀ ਸਰ, ਲੈ ਆਇਆ। ਕਹਿੰਦਾ ਕੱਢ, ਇਹਨੇ ਬੈਗ ਤੋਂ ਕੱਢ ਕੇ ਕੜਾ ਦੇਤਾ। ਉਸ ਤੋਂ ਬਾਅਦ ਇਹਨੂੰ ਪਲੱਸ ਵਨ ਕਲਾਸ ਦੇ ਵਿੱਚ ਜਾ ਕੇ ਘੱਟੋ ਘੱਟ ਪੰਦਰਾਂ ਤੋਂ ਵੀਹ ਚਪੇੜਾਂ ਮਾਰੀਆਂ ਔਰ ਬਾਅਦ ਚ ਲਾਇਬ੍ਰੇਰੀ 'ਚ ਜਾ ਕੇ ਫਿਰ ਮਾਰੀਆਂ। ਤੇ ਫਿਰ ਯਾਨੀ ਕਿ ਇਹ ਬੱਚੇ ਦਾ ਲੈਫਟ ਹੈਂਡ ਦਾ ਸਾਰਾ, ਯਾਨੀ ਕਿ ਕੰਨ ਵਾਲਾ ਪਾਸਾ ਸਾਰਾ ਸੁੱਜਿਆ ਪਿਆ ਹੈ। ਔਰ ਸਾਨੂੰ ਰਾਤ ਨੂੰ ਤਕਰੀਬਨ ਨੌ ਸਾਢੇ ਨੌ ਵਜੇ ਦੇ ਕਰੀਬ ਪੇਰੈਂਟਸ ਦਾ ਫੋਨ ਆਇਆ ਵੀ ਇੱਦਾਂ ਕਰਕੇ ਵੀ ਸਾਡਾ ਬੱਚਾ ਇੱਕ ਸਕੂਲ ਦੇ ਵਿੱਚ ਪੜ੍ਹਦਾ ਹੈ ਔਰ ਇਸ ਤਰ੍ਹਾਂ ਕਰਕੇ ਸਾਡੇ ਬੱਚੇ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਜਾ ਰਿਹਾ, ਉਹ ਮਾਰਿਆ ਜਾ ਰਿਹਾ। ਪਰ ਬੱਚਾ ਅੱਜ ਸਕੂਲ ਆਉਣ ਤੋਂ ਬਿਲਕੁਲ ਪਰਹੇਜ਼ ਕਰ ਰਿਹਾ ਸੀਗਾ, ਉਹ ਐਗਜ਼ਾਮ ਚੱਲ ਰਹੇ ਨੇ। ਬੱਚੇ ਕਹਿੰਦੇ ਮੈਂ ਸਕੂਲ ਨਹੀਂ ਜਾਣਾ ਜਦ ਤੱਕ ਉਹ ਮਾਸਟਰ ਅੱਜ ਪਤਾ ਨਹੀਂ ਮੇਰੇ ਨਾਲ ਕੀ ਸਲੂਕ ਕਰੇਗਾ। ਫਿਰ ਉਹ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਏ, ਇਹਨਾਂ ਨੇ ਸਾਨੂੰ ਕਾਲ ਕੀਤੀ, ਅਸੀਂ ਵੀ ਚਲੋ ਆਪਣੇ ਬੱਚੇ ਛੱਡਣ ਆਏ ਸੀਗੇ ਸਵੇਰੇ ਸਕੂਲੇ ਔਰ ਅਸੀਂ ਸਾਰੇ ਇਕੱਠੇ ਹੋ ਕੇ ਪ੍ਰਿੰਸੀਪਲ ਨਾਲ ਗੱਲ ਕੀਤੀ ਔਰ ਪ੍ਰਿੰਸੀਪਲ ਦਾ ਜਿਹੜਾ ਰਵੱਈਆ ਉਹ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹਾ ਹੈ। ਸ਼ੁਰੂ ਤੋਂ ਹੀ ਇਹਦਾ ਰਵੱਈਆ ਬੜਾ ਖਰਾਬ ਰਿਹਾ ਔਰ ਇਹਨੇ ਕਦੀ ਵੀ ਅਨਿਆਏ ਵਾਲੇ ਪਾਸੇ ਤਾਂ ਇਹਨੇ ਗੱਲ ਹੀ ਨਹੀਂ ਕੀਤੀ। ਇਹਨੇ ਹਮੇਸ਼ਾ ਆਪਦੇ ਟੀਚਰਾਂ ਦਾ ਪੱਖ ਜਿਹੜਾ ਲਿੱਤਾ ਹੈ ਔਰ ਪੇਰੈਂਟਸ ਨਾਲ ਗੱਲ ਨਹੀਂ ਸੁਣੀ ਤੇ ਪੇਰੈਂਟਸ ਦੇ ਨਾਲ ਅੰਦਰ ਕਾਫੀ ਬਦਸਲੂਕੀ ਨਾਲ ਇਹ ਬੋਲਿਆ। ਤੇ ਬੱਚੇ ਦੀ ਮਦਰ ਸੀਗੀ, ਉਹਦੇ ਫਾਦਰ ਸਾਹਿਬ ਸੀ, ਮਾਮਾ ਜੀ ਸੀ, ਚਾਚਾ ਜੀ ਸੀਗੇ ਤੇ ਉਹਨਾਂ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਹੈ। ਫਿਰ ਸਾਨੂੰ ਉਸ ਤੋਂ ਬਾਅਦ ਅੰਦਰ ਅਸੀਂ ਗਏ ਆ ਤੇ ਉਹ ਕਹਿੰਦੇ ਵੀ ਤੁਸੀਂ ਦੱਸੋ ਕਿ ਕਿਵੇਂ ਕਰਾਉਣਾ ਹੈ। ਮੈਂ ਤਾਂ ਕਿਹਾ ਵੀ ਤੁਸੀਂ ਆਪਦੇ ਅਹ, ਤੁਹਾਡੇ ਟੀਚਰ ਨੇ ਗਲਤੀ ਕੀਤੀ ਹੈ ਤੇ ਬਹਿ ਕੇ ਤੁਸੀਂ ਮਸਲਾ ਹੱਲ ਕਰੋ, ਉਹਨਾਂ ਨੂੰ ਸੋਰਟ ਆਫ ਬੱਚੇ ਨੂੰ ਮਾਫੀ ਮੰਗਾਓ ਤੁਸੀਂ ਉਹਦੇ ਕੋਲੋਂ, ਟੀਚਰ ਕੋਲੋਂ।
ਮੌਕੇ ਤੇ ਪੁਲਿਸ ਆਈ ਸੀਗੀ?
ਮੌਕੇ ਤੇ ਪੁਲਿਸ ਦੀ ਜੀ, ਇਹਨਾਂ ਨੇ ਸਾਨੂੰ ਤਾਂ ਪਤਾ ਨਹੀਂ, ਸਾਡੇ ਨਾਲ ਤਾਂ ਬਹਿ ਕੇ ਅੰਦਰ ਗੱਲਬਾਤ ਗੱਲਬਾਤ ਕਰ ਰਿਹਾ ਹੈ ਔਰ ਸਾਨੂੰ ਬਾਅਦ ਚ ਪਤਾ ਲੱਗ ਰਿਹਾ ਵੀ ਇਹ ਪੁਲਿਸ ਵੀ ਸੱਦ ਰਿਹਾ। ਚਲੋ ਪੁਲਿਸ ਆਈ, ਕੋਈ ਗੱਲ ਨਹੀਂ, ਪੁਲਿਸ ਦਾ ਕੰਮ ਹੈ, ਪ੍ਰਸ਼ਾਸਨ ਨੇ ਉਹਨਾਂ ਦਾ ਹੈਲਪ ਕਰਨੀ ਕਰਨੀ ਹੈ, ਉਹਨਾਂ ਨੇ ਦੋਨੋਂ ਦੇ ਸੁਣੀ ਹੈ, ਪਰ ਅਜੇ ਤੱਕ ਦੋਨੋਂ ਤਰ੍ਹਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ।
ਕੀ ਹੈ?
ਮੰਗ ਇਹ ਜੀ ਵੀ ਇਹ ਕਹਿੰਦੇ ਵੀ ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਣੀ ਹੈ ਤੇ ਜਾਂ ਤਾਂ ਉਹਨੂੰ ਟੀਚਰ ਨੂੰ ਡਿਸਮਿਸ ਕਰਨ, ਸਕੂਲੋਂ ਬਾਹਰ ਕੱਢਿਆ ਜਾਵੇ। ਔਰ ਉਹ ਕਹਿੰਦੇ ਉਹ ਥੋੜਾ ਜਿਹਾ ਮੈਂਟਲੀ ਹਰਾਸਮੈਂਟ ਵੀ ਰਹਿੰਦਾ ਟੀਚਰ, ਪਰ ਜੇ ਇਹੋ ਜਿਹੇ ਟੀਚਰ ਸਕੂਲ ਨੇ ਰੱਖੇ ਹੋਏ ਨੇ ਤੇ ਇਸ ਦਾ ਮਤਲਬ ਵੀ ਕਿਸੇ ਵੀ ਬੱਚੇ ਨੂੰ ਖਤਰਾ, ਕੱਲ ਨੂੰ ਅੱਜ ਕਿਸੇ ਹੋਰ ਬੱਚੇ ਨੂੰ ਵੀ ਮਾਰੇਗਾ ਇਹ। ਸੋ ਇਹ ਪੇਰੈਂਟਸ ਦੀ ਡਿਮਾਂਡ ਹੈ ਵੀ ਜਾਂ ਤਾਂ ਉਹਨੂੰ ਬਿਲਕੁਲ ਡਿਸਮਿਸ ਕੀਤਾ ਜਾਵੇ, ਸਕੂਲੋਂ ਕੱਢਿਆ ਜਾਵੇ ਬਾਹਰ।
पब्लिक स्कूल है। सुबह मेरे पास पेरेंट्स आए हैं कंप्लेंट लेके कि टीचर ने किसी बच्चे को हिट किया, तो अभी जो मैटर है it is under investigation, तो इससे ज़्यादा मैं अभी आपको कुछ और नहीं बता सकता। वो हम चेक कर लेते हैं, इंक्वायरी कर लेते हैं। देखते।
सर, बात फर्स्टली क्या सामने आई है आपकी जो पेरेंट्स के द्वारा कहा गया है?
तो अभी तो यही सामने आई है कि अ, किसी अ, हमारे टीचर ने बच्चे को थप्पड़ लगाए हैं।
जी।
हाँ जी।
आपने देखा सर बच्चे को वैसे अ, अपने पास बुला के कि लगे हैं, नहीं लगे हैं? सही बोल रहे हैं?
देखो जी, मैंने देख लिया है यहाँ पे, अब मैं कोई डॉक्टर तो हूँ नहीं, ठीक है, मैंने देख लिया, बच्चे से भी हमने बात की है, इससे ज़्यादा मैं कुछ नहीं बोल सकता।
जी जी।
अभी हम इन्वेस्टिगेशन कर रहे हैं।
सर, पेरेंट्स ने कहा है कि सारे स्कूल में एसी नहीं है, एक ही क्लास है, सातवीं क्लास, वहाँ पे आपका बेटा पढ़ता है, वहाँ सिर्फ एक क्लास में एक एसी है। इसके बारे में आप क्या बोलते हैं?
देखो जी, ऐसा है कि हमारे नर्सरी ब्लॉक में भी एसी है और लाइब्रेरी में भी एसी है, और जो सेवेंथ क्लास में एसी है वहाँ रोटेशन पे क्लासेस बैठती हैं। आप इसी मैटर पे बात करेंगे तो ठीक है, बाकी इससे ज़्यादा मैं कोई बात नहीं कर।